ਆਦਾਬ, ਨਮਸਕਾਰ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ ਮੇਰੀ ਆਵਾਜ਼। ਮਾਲੇਰਕੋਟਲਾ ਪੁਲਿਸ ਨੇ ਮੋਟਰਸਾਈਕਲ ਚੋਰੀ ਕਰਨ ਵਾਲੇ ਚਾਰ ਵਿਅਕਤੀਆਂ ਨੂੰ ਪੰਜ ਚੋਰੀ ਦੇ ਮੋਟਰਸਾਈਕਲਾਂ ਸਮੇਤ ਕੀਤਾ ਕਾਬੂ। ਇਸ ਮੌਕੇ ਡੀਐਸਪੀ ਮਾਨਵਜੀਤ ਸਿੰਘ ਮਾਲੇਰਕੋਟਲਾ ਨੇ ਹੋਰ ਕੀ ਜਾਣਕਾਰੀ ਦਿੱਤੀ, ਆਓ ਸੁਣੀਏ।
ਅ, ਜੀ ਮਾਨਯੋਗ ਡੀਜੀਪੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਤੇ ਸੀਨੀਅਰ ਕਪਤਾਨ ਪੁਲਿਸ ਮਾਲੇਰਕੋਟਲਾ ਸ਼੍ਰੀ ਗਗਨਜੀਤ ਸਿੰਘ ਜੀ ਦੇ ਅ, ਅਗਵਾਈ ਵਿੱਚ ਜਿਹੜੀ ਕ੍ਰਾਈਮ ਪ੍ਰੀਵੈਂਸ਼ਨ ਤੇ ਡਿਟੈਕਸ਼ਨ ਦੀ ਜਿਹੜੀ ਕਾਰਵਾਈ ਹੈ, ਉਹ ਸਾਡੀ ਲਗਾਤਾਰ ਜਾਰੀ ਹੈ। ਉਸ ਦੇ ਤਹਿਤ ਹੀ ਜਿਹੜੇ ਸਾਨੂੰ ਕੁਝ ਪਿਛਲੇ ਦਿਨਾਂ ਦੇ ਵਿੱਚ ਅ, ਸਾਨੂੰ ਇਨਫੋਰਮੇਸ਼ਨ ਮਿਲੀਆਂ ਸੀ ਕਿ ਕੁਝ ਮੋਟਰਸਾਈਕਲ ਚੋਰੀ ਹੋ ਰਹੇ ਨੇ ਸ਼ਹਿਰ ਦੇ ਵਿੱਚ, ਤੇ ਉਹਦੇ ਅਧੀਨ ਹੀ ਅਸੀਂ ਵੱਖ-ਵੱਖ ਟੀਮਾਂ ਸਾਡੀਆਂ ਐਕਟਿਵ ਸੀਗੀਆਂ, ਜਿਹੜੀਆਂ ਨਾਕਾਬੰਦੀ ਕਰ ਰਹੀਆਂ ਸੀ, ਪੈਟਰੋਲਿੰਗ ਕਰ ਰਹੀਆਂ ਸੀਗੀਆਂ। ਉਹਦੇ ਵਿੱਚ ਹੀ ਸਾਨੂੰ ਅ, ਇੱਕ ਸਫਲਤਾ ਹਾਸਲ ਹੋਈ ਹੈ ਦੋਨੋਂ ਸਿਟੀ ਵਨ ਤੇ ਸਿਟੀ ਟੂ ਥਾਣੇ ਨੂੰ। ਸਿਟੀ ਵਨ ਦੇ ਵਿੱਚ ਸਿਟੀ ਵਨ ਦੇ ਵਿੱਚ ਅਸੀਂ ਦੋ ਬੰਦਿਆਂ ਨੂੰ ਅਰੈਸਟ ਕੀਤਾ ਹੈ, ਮੁਹੰਮਦ ਸਾਹਿਲ ਤੇ ਮੁਹੰਮਦ ਮੁਦੱਸਰ, ਤੇ ਇਹ ਦੋਨੋਂ ਗੋਬਿੰਦ ਨਗਰ ਮਲੇਰਕੋਟਲਾ ਦੇ ਰਹਿਣ ਵਾਲੇ ਨੇ। ਤੇ ਇਸ ਤੋਂ ਇਹ ਇਹਨਾਂ ਦੇ ਜਿਹੜੇ ਇਹਨਾਂ ਦੇ ਖਿਲਾਫ ਅਸੀਂ ਦੋ ਸੌ ਬਹੱਤਰ ਨੰਬਰ ਐਫ ਆਈ ਆਰ ਮਿਤੀ ਉੱਨੀ ਗਿਆਰਾਂ ਦੋ ਹਜ਼ਾਰ ਪੱਚੀ ਨੂੰ ਦਰਜ ਰਜਿਸਟਰ ਕੀਤੀ ਹੈ ਤੇ ਅਸੀਂ ਦੋ ਦਿਨਾਂ ਦਾ ਇਹਨਾਂ ਦਾ ਪੁਲਿਸ ਪੁਲਿਸ ਰਿਮਾਂਡ ਹਾਸਲ ਕੀਤਾ ਹੈ ਤੇ ਇਹਨਾਂ ਤੋਂ ਅਸੀਂ ਟੋਟਲ ਤਿੰਨ ਮੋਟਰਸਾਈਕਲ ਤੇ ਇੱਕ T V S recover ਕੀਤੀ ਹੈ। ਤੇ ਇਸ ਤੋਂ ਇਲਾਵਾ ਅਸੀਂ ਸਿਟੀ ਟੂ ਦੇ ਵਿੱਚ ਵੀ ਇੱਕ ਐਫ ਆਈ ਆਰ ਰਜਿਸਟਰ ਕੀਤੀ ਹੈ ਤਿੰਨ ਸੌ ਬਾਰਾਂ ਨੰਬਰ, ਕਿ ਬਾਬਾ ਹੈਦਰ ਸ਼ੇਖ ਜੀ ਦੇ ਮੇਲੇ ਤੇ ਪਰਸੋਂ ਰਾਤ ਨੂੰ ਉੱਥੇ ਇੱਕ ਬੰਦੇ ਨੇ ਚੋ- ਅਹ ਦੋ ਜਣਿਆਂ ਨੇ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਤੇ ਚੋਰੀ ਜਦੋਂ ਕਰਦੇ ਫੜੇ ਗਏ ਤਾਂ ਅਸੀਂ ਸੁਖਵਿੰਦਰ ਸਿੰਘ ਜੀ ਦੇ ਬਿਆਨ ਤੇ ਜਸਪਾਲ ਸਿੰਘ ਵਿੱਕੀ, ਇਹ ਚਲੂਰ ਬਰਨਾਲੇ ਦਾ ਰਹਿਣ ਵਾਲਾ ਹੈ, ਤੇ ਇਹਦੇ ਨਾਲ ਹੀ ਮਨਦੀਪ ਸਿੰਘ ਫੌਜੀ ਸੇਖਾ ਬਰਨਾਲੇ ਦਾ ਰਹਿਣ ਵਾਲਾ ਹੈ, ਇਹਨਾਂ ਨੂੰ ਅਸੀਂ ਅਰੈਸਟ ਕੀਤਾ ਤੇ ਐਚ ਐਫ ਡੀਲੈਕਸ ਬਾਈਕ ਅਸੀਂ ਰਿਕਵਰ ਕੀਤਾ। ਸੋ ਟੋਟਲ ਅਸੀਂ ਚਾਰ ਦੋਸ਼ੀ ਅਸੀਂ ਅਰੈਸਟ ਕੀਤੇ ਆ ਦੋਨੋਂ ਥਾਣਿਆਂ ਦੇ ਵਿੱਚ ਤੇ ਅਸੀਂ ਪੰਜ ਮੋਟਰਸਾਈਕਲਸ ਅਸੀਂ ਰਿਕਵਰ ਕੀਤੇ ਨੇ।
ਇਹ ਲੱਗਦਾ ਸਰ, ਜਿਵੇਂ ਹੁਣ ਹੈਦਰ ਸਿੰਘ ਮੇਲਾ ਕਾਫੀ ਜ਼ਿਆਦਾ ਭਰਦਾ ਤੇ ਹੋਰ ਜ਼ਿਲ੍ਹਿਆਂ ਤੋਂ ਵੀ ਆ ਕੇ ਇੱਥੇ ਜਿਹੜੀਆਂ ਹੋਰ ਤਰ੍ਹਾਂ ਦੀਆਂ ਚੋਰੀਆਂ ਕਰਦੇ ਹੋਣਗੇ, ਕੋਈ ਸਾਹਮਣੇ ਆ ਸਕਦਾ ਇਹਨਾਂ ਤੋਂ?
ਅਹ ਜੀ ਬਿਲਕੁਲ ਜੀ, ਅਸੀਂ ਅਸੀਂ ਹੁਣ ਅਸੀਂ ਇਹਨਾਂ ਨੂੰ ਅੱਜ ਅਸੀਂ ਮਾਨਯੋਗ ਅਦਾਲਤ ਵਿੱਚ ਪੇਸ਼ ਕਰਾਂਗੇ ਦੋਨੋਂ ਜਣਿਆਂ ਨੂੰ। ਇਹ ਜਿਹੜੇ ਬਰਨਾਲਾ ਤੋਂ ਇੱਥੇ ਆਏ ਸੀਗੇ, ਇਹਨਾਂ ਦਾ ਕੀ ਕਾਰਨ ਰਿਹਾ, ਅਸੀਂ ਇਹਨੂੰ ਟੈਕਨੀਕਲੀ ਵੀ ਵਾਚ ਰਹੇ ਹਾਂ ਕਿ ਕੀ ਇਹਨਾਂ ਦੀ ਮੂਵਮੈਂਟ ਰਹਿ ਰਹੀ ਹੈ ਇੱਥੇ, ਤੇ ਅਸੀਂ ਇਹਨਾਂ ਦਾ ਫਰਦਰ ਪੁੱਛਗਿੱਛ ਕਰਾਂਗੇ ਕਿ ਇਹਨਾਂ ਨੇ ਪਹਿਲਾਂ ਵੀ ਇਨਸੀਡੈਂਟਸ ਨੂੰ ਅੰਜਾਮ ਦਿੱਤਾ ਕਿ ਨਹੀਂ ਦਿੱਤਾ ਹੈ।
ਪਰ ਜਿਹੜੇ ਮੋਟਰਸਾਈਕਲਾਂ ਤੇ ਨੰਬਰ ਲੱਗੇ ਹੋਏ ਨੇ, ਉਹ ਓਰੀਜਨਲ ਨੇ ਜਾਂ ਫਰਜ਼ੀ ਨੇ?
ਅਹ ਜੀ, ਜਿਹੜਾ ਅਸੀਂ ਪਹਿਲਾਂ ਅਸੀਂ ਗੱਲ ਕੀਤੀ ਹੈ, ਉਹ ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਸੀਗਾ ਤੇ ਜਿਹੜਾ ਦੂਸਰਾ ਬਾਅਦ ਵਿੱਚ ਹੋਇਆ, ਉਹ ਨਵਾਂ ਮੋਟਰਸਾਈਕਲ ਸੀਗਾ ਜੀ।
ਸਰ, ਪਹਿਲਾਂ ਵੀ ਚੋਰੀ ਉਹਨਾਂ ਤੇ?
ਅਹ ਜੀ ਹਾਂ, ਬਿਲਕੁਲ ਜੀ, ਜਿਹੜੇ ਇਹ ਮੁਹੰਮਦ ਮੁਦੱਸਰ ਹੈ, ਉਸ ਤੇ ਇੱਕ ਐਫ ਆਈ ਆਰ ਰਜਿਸਟਰ ਹੈ ਚੋਰੀ ਦੀ, ਤੇ ਇਸ ਤੋਂ ਇਲਾਵਾ ਜਿਹੜੇ ਅਹ ਜਸਪਾਲ ਸਿੰਘ ਉਰਫ ਵਿਕ- ਅਹ ਜ- ਜਗਪਾਲ ਹੈ, ਉਸ ਤੇ ਤਿੰਨ ਪਰਚੇ ਦਰਜ ਨੇ ਅਹ ਪਹਿਲਾਂ ਉਹ ਬਰਨਾਲੇ ਜ਼ਿਲ੍ਹੇ ਦੇ ਵਿੱਚ, ਤੇ ਮਨਦੀਪ ਸਿੰਘ ਉਰਫ ਫੌਜੀ ਹੈ, ਉਸ ਤੇ ਵੀ ਇੱਕ ਪਰਚਾ ਦਰਜ ਹੈ।
ਇਹ ਪਹਿਲਾਂ ਜਿਹੜਾ- ਜਿਹੜਾ ਹੈਗਾ ਵੇਚਦੇ ਸਰ ਕਿੱਥੇ ਹੈ ਇਹ ਮੋਟਰਸਾਈਕਲ?
ਅ, ਜੀ ਉਹ ਅਸੀਂ ਅਸੀਂ ਹੁਣ ਅਸੀਂ ਰਿਮਾਂਡ ਤੇ ਲਿੱਤੇ ਹੋਏ ਆ, ਸਾਡੀ ਅਸੀਂ ਇਹਨਾਂ ਨੂੰ ਇੰਟਰਵਿਊ ਕਰ ਰਹੇ ਹਾਂ, ਉੱਥੋਂ ਕਲੀਅਰ ਹੋ ਜਾਏਗਾ ਕਿ ਕਿੱਥੇ ਇਹ ਅੱਗੇ ਵੇਚਦੇ ਨੇ ਜਾਂ ਕਿੱਥੇ ਲੈਂਦੇ
ਸਰ, ਇਹ ਸਰ ਜੇ ਨਵੀਆਂ ਐਫ I ਆਰ ਤੁਸੀਂ ਹੁਣ ਦੱਸ ਦਿੱਤੇ ਦੋ ਹਜ਼ਾਰ ਪੱਚੀ ਚ, ਇਸ ਤੋਂ ਪਹਿਲਾਂ ਜਿਹੜੇ ਚੋਰੀ ਦੇ ਵਾਰਦਾਤਾਂ ਹੋਈਆਂ, ਕੀ ਉਹਨਾਂ ਵਿੱਚ ਵੀ ਇਹਨਾਂ ਤੋਂ ਕੋਈ ਬਰਾਮਦਗੀ ਹੋ ਸਕਦੀ ਸੀ?
ਜੀ। ਅਜੀ ਅਸੀਂ ਉਸ ਕਲੀਅਰ ਕਰ ਲਾਂਗੇ। ਅਸੀਂ ਪਹਿਲਾਂ ਵਾਲੇ ਪੁੱਛਗਿੱਛ ਦੇ ਵਿੱਚ ਜਦੋਂ ਕਲੀਅਰ ਹੋਊਗਾ ਕਿ ਇਹਨਾਂ ਨੇ ਪਹਿਲਾਂ ਕਿੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਸਾਡੀਆਂ ਪ੍ਰੀਵੀਅਸ ਐਫ ਆਈ ਆਰ ਜੇ ਕੋਈ ਅਨਟ੍ਰੇਸ ਹੈਗੀਆਂ ਨੇ, ਤਾਂ ਉਹਦੇ ਵਿੱਚ ਅਸੀਂ ਚੈੱਕ ਕਰ ਲਾਂਗੇ ਕਿ ਵੀ ਇਹਨਾਂ ਨੇ ਕੋਈ ਪਹਿਲਾਂ ਅੰਜਾਮ ਦਿੱਤਾ ਜਾਂ ਨਹੀਂ ਦਿੱਤਾ ਹੈਗਾ।